ਨੌ ਮਹੀਨੇ ਪਾਲ ਕੇ ਪੁੱਤਰਾ ਤੈਨੂੰ ਜੱਗ ਵਿਖਾਇਆ, ਵਿੱਚ ਬੁਢਾਪੇ ਬਣੂ ਸਹਾਰਾ ਦਿਲ ਸਾਡੇ ਸੀ ਚਾਇਆ। ਲੱਥੀਆਂ ਨਹੀਂ ਉਹ ਸੁਖਣਾ ਹਾਲੇ, ਲੱਥੀਆਂ ਨਹੀਂ ਉਹ ਸੁਖਣਾ ਹਾਲੇ, ਇਸ ਗੱਲ ਦਾ ਰੱਬ ਗਵਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ, ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ। ਡਾਲਰਾਂ ਪਿੱਛੇ ਭੁੱਲ ਗਿਆ ਏ ਮਾਪੇ, ਯਾਦ ਨਾ ਤੈਨੂੰ ਵੇ ਰਿਸ਼ਤੇ ਨਾਤੇ। ਬੁੱਢਾ ਮਾਂ ਪਿਓ ਤੇਰਾ ਵੇ ਤੈਨੂੰ ਚੇਤੇ ਕਰ ਕਰ ਰੋਂਦਾ। ਅੱਗ ਲੱਗੇ ਡਾਲਰਾਂ ਨੂੰ ਵੇ ਰੋਟੀ ਹਰ ਕੋਈ ਖਾ ਕੇ ਸੌਂਦਾ। ਅੱਗ ਲੱਗ ਜਾਏ ਪੌਂਡਾਂ ਨੂੰ ਵੇ ਰੋਟੀ ਹਰ ਕੋਈ ਖਾ ਕੇ ਸੌਂਦਾ।
ਉਹ ਪੁੱਤ ਵਿਆਹਿਆ ਸੋਚਿਆ ਨਹੁੰ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਏ ਸੁੱਕੀਆਂ ਤੋਂ ਜਾਵਾਂਗੇ। ਉਹ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹੈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਹੈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਹੋ ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਓ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਓ ਘਰ ਹੋਣ ਜੇ ਧੀਆਂ ਜਵਾਨ ਤੇ ਬਾਹਰ ਨੀ ਆਸ਼ਕੀ ਮਾਰੀਦੀ। ਓ ਥੋੜ੍ਹੀ ਬਹੁਤੀ ਸ਼ਰਮ ਕਰੀਦੀ ਦੁਨੀਆਦਾਰੀ ਦੀ। ਓ ਘਰ ਹੋਣ ਜੇ ਧੀਆਂ ਜਵਾਨ ਤੇ ਬਾਹਰ ਨੀ ਆਸ਼ਕੀ ਮਾਰੀਦੀ, ਥੋੜ੍ਹੀ ਬਹੁਤੀ ਸ਼ਰਮ ਕਰੀਦੀ ਦੁਨੀਆਦਾਰੀ ਦੀ। ਓ ਦਾੜ੍ਹੀ ਚਿੱਟੀ ਤੇ ਮੁੱਛਾਂ ਕਾਲੀਆਂ ਲੋਕੋ ਕਿੱਥੇ ਫੱਬਣਗੀਆਂ। ਮੈਂ ਗੱਲਾਂ ਕਰਨ ਲੱਗਾ ਜੇ ਸੱਚੀਆਂ ਕਈਆਂ ਨੂੰ
ਮਿਰਚਾਂ ਲੱਗਣਗੀਆਂ।
ਹਾਏ ਗੱਲਾਂ ਕਰਨ ਲੱਗਾ ਜੇ ਸੱਚੀਆਂ ਕਈਆਂ ਨੂੰ
ਮਿਰਚਾਂ ਲੱਗਣਗੀਆਂ।